ਮੈਂ ਕੁਲਦੀਪ ਕੌਰ, ਪਿੰਡ ਸੁੰਨੜ ਰਾਜਪੂਤਾਂ ਤੋਂ, ਤੇ ਜੋ ਕਿ 28 ਤਰੀਕ ਨੂੰ ਮੇਰੇ ਬੱਚੇ ਨਾਲ ਨਾ ਗਲਤ ਕੰਮ ਹੋਇਆ। ਸਰਜੀਤ ਸਿੰਘ ਦੇ ਮੁੰਡੇ ਨੇ, ਰੁਪਿੰਦਰ ਕੌਰ ਦੇ ਮੁੰਡੇ ਨੇ ਤੇ ਬੂਟਾ ਸਿੰਘ ਦਾ ਭਰਾ ਬੂਟਾ ਸਿੰਘ ਤੇ ਗੁਰਨੂਰ ਕੋਪਲੀ ਨੇ ਗਲਤ ਕੰਮ ਕੀਤਾ ਜਿੰਮ ਦੇ ਵਿੱਚ। ਦੋ ਵਾਰੀ ਉਹਨੇ ਗਲਤ ਕੰਮ ਕੀਤਾ। ਮੈਂ ਤਿੰਨ ਚਾਰ ਕਿੰਨੇ ਦਿਨ ਇੱਥੇ, 13 ਤਰੀਕ ਨੂੰ ਮੇਰੀ ਇੱਥੇ ਰਿਪੋਰਟ ਲਿਖੀ ਗਈ ਤੇ ਮੈਂ ਉਸ ਤੋਂ ਬਾਅਦ ਤੇ 15 ਤਰੀਕ ਨੂੰ ਵੀ ਸਾਰੀ ਦਿਹਾੜੀ ਬੈਠੀ ਰਹੀ। ਕਦੀ ਕਹਿੰਦੇ ਸੀ ਇਹ ਮੁਲਾਜ਼ਮ ਹੈ ਨਹੀਂ, ਕਦੀ ਕਹਿੰਦੇ ਸੀ ਮੈਡੀਕਲ ਕਰਾਉਣਾ, ਕਦੀ ਕਹਿੰਦੇ ਸੀ ਪਰਚਾ ਕਰਾ ਕੇ ਫੇਰ ਮੈਡੀਕਲ ਹੋਣਾ। ਫੇਰ ਮੈਂ ਡਾਕਟਰ ਦੇ ਕੋਲ ਵੀ ਗਈ। ਡਾਕਟਰ ਨੇ ਮੈਨੂੰ ਬਕਾਇਦਾ ਕੁੰਦਰਾ ਡਾਕਟਰ ਨੇ ਸਟੈਂਪ ਲਾ ਕੇ ਦਿੱਤੀ ਕਿ ਮੁਲਾਜ਼ਮ ਲੈ ਕੇ ਆਓ। ਫੇਰ ਵੀ ਮੈਂ ਸਾਰੀ ਦਿਹਾੜੀ ਇੱਥੇ ਬੈਠੀ ਰਹੀ, ਮੁਲਾਜ਼ਮ ਨਹੀਂ ਕੋਈ ਨਾਲ ਗਿਆ। ਅੱਜ ਮੈਨੂੰ ਬਿਆਨ ਦੇਣ ਲਈ ਬੁਲਾਇਆ ਗਿਆ ਸੀ ਕਿ ਅਸੀਂ ਪਰਚਾ ਕੱਟਣਾ ਹੈ ਇਹਨਾਂ ਦੇ ਉੱਤੇ, ਕਿ ਉਹਨਾਂ ਨੇ ਉਲਟਾ ਮੇਰੇ ਤੇ ਪਰਚਾ ਤਾਂ ਮੇਰਾ ਕੀ ਲਿਆ, ਉਹ ਕਹਿੰਦੇ ਮੈਡੀਕਲ ਕਰਾਉਣਾ। ਮੈਡੀਕਲ ਕਰਨ ਗਏ ਸੀ ਅੱਜ ਸਾਰਾ ਪਿੰਡ, ਪਹਿਲਾਂ ਕੋਈ ਆਇਆ ਨਹੀਂ, ਅੱਜ ਮੈਡੀਕਲ ਕਰਨ ਗਏ, ਸਾਰਾ ਪਿੰਡ ਚਲੇ ਗਿਆ। ਹੁਣ ਉਹਨਾਂ ਨੇ ਕਹਿਤਾ ਮੈਡੀਕਲ ਦੇ ਵਿੱਚ ਕੁਝ ਵੀ ਨਹੀਂ ਆਇਆ ਹੈਗਾ, ਇਸ ਲਈ ਹੁਣ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਤਾਂ ਕੁਝ ਹੈ ਨਹੀਂਗਾ, ਕਿ ਰਾਜੀਨਾਮਾ ਕਰ ਲਓ। ਸਾਰੇ ਪਿੰਡ ਦੇ ਇਕੱਠੇ ਹੋਏ ਸੀ, ਮੇਰੇ ਨਾਲ ਤਾਂ ਸਿਰਫ ਦੋ ਜਣੇ ਸਰਪੰਚ ਪੈਂਚ ਸੀਗੇ ਤਾਂ ਇੱਕ ਪ੍ਰਦੀਪ ਜੀ ਸੀਗੇ, ਬਾਕੀ ਜਣਿਆਂ ਨੇ ਸਾਰੇ ਦੂਜੀ ਪਾਰਟੀ ਦੇ ਸੀਗੇ। ਮੈਂ ਉਹਨਾਂ ਨੂੰ ਬਹੁਤ ਕਿਹਾ ਕਿ ਇੱਕ ਦਿਨ ਚਾਹੀਦਾ ਮੈਨੂੰ, ਇੱਕ ਦਿਨ ਚਾਹੀਦਾ ਮੈਨੂੰ, ਇੱਕ ਦਿਨ ਦੇ ਵਿੱਚ ਮੈਂ ਹਾਲੇ ਨਹੀਂ ਕਰਨਾ, ਮੇਰਾ ਮਨ ਨੂੰ ਸੰਤੁਸ਼ਟੀ ਨਹੀਂ ਕਿ ਮੈਂ ਹਾਲੇ ਹੋਰ ਇੱਕ ਦਿਨ ਵੇਟ ਕਰਨੀ ਆ। ਪਰ ਇਹਨਾਂ ਨੇ ਅੱਜ ਮੇਰਾ ਰਾਜੀਨਾਮਾ ਕਰਵਾ ਦਿੱਤਾ ਹੈਗਾ, ਪਰ ਮੇਰੇ ਮਨ ਨੂੰ ਨਹੀਂ ਹੈਗਾ ਕਿ ਮੇਰੇ ਜੋ ਬੱਚੇ ਨਾਲ ਹੋਇਆ ਆ ਕਿ ਮੇਰਾ ਇਨਸਾਫ ਕੀ ਕੀਤਾ ਗਿਆ ਆ। ਮੈਂ ਇਸ ਗੱਲ ਦਾ ਬੱਚੇ ਦਾ ਇਨਸਾਫ ਚਾਹੁੰਦੀ ਆ।
ਤੁਸੀਂ ਕੀ ਇਨਸਾਫ ਲਈ ਚਾਹੁੰਦੇ ਆ?
ਇਨਸਾਫ ਲਈ ਇਹੀ ਚਾਹੁੰਦੀ ਆ ਕਿ ਜੋ ਵੀ ਮੇਰੇ ਪੁੱਤ ਨਾਲ ਹੋਇਆ ਆ, ਉਹਨਾਂ ਨੇ ਕੋਈ ਵੀ ਇਹਦੀ ਕਾਰਵਾਈ ਨਹੀਂ ਕੀਤੀ ਹੈਗੀ। ਮੈਂ 10-15 ਦਿਨ ਕਹਿੰਦੀ ਰਹੀ ਕਿ ਮੇਰੀ ਕਾਰਵਾਈ ਕਰੋ, ਕਾਰਵਾਈ ਕਰੋ, ਪਰਚਾ ਕਰੋ, ਪਰ ਉਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਸਿਰਫ ਦੋਨਾਂ ਬੱਚਿਆਂ ਨੂੰ ਲਿਜਾ ਕੇ ਕਹਿਤਾ ਵੀ ਕੁਛ ਵੀ ਨਹੀਂ ਆਇਆ। ਜਿਹੜਾ ਹੁਣ ਬਿਆਨ ਲਿਖਿਆ ਉਹਦੇ ਵਿੱਚ ਜੋ ਮੈਂ ਬੱਚੇ ਦਾ ਬਿਆਨ ਲਿਖਾਇਆ ਸੀ ਕਿ ਆਹ ਕੰਮ ਹੋਇਆ, ਉਹਦੇ ਵਿੱਚ ਕੁਛ ਹੋਇਆ ਹੀ ਨਹੀਂ, ਲੜਾਈ ਝਗੜੇ ਦਾ ਕਰਕੇ ਉਹਨਾਂ ਨੇ ਕਰ ਦਿੱਤਾ ਗਿਆ।
ਬੱਚੇ ਨਾਲ ਉਹਨੇ ਗਲਤ ਕੰਮ ਕੀਤਾ?
ਬੱਚੇ ਨਾਲ ਉਹਨਾਂ ਨੇ ਗਲਤ ਕੰਮ ਕੀਤਾ, ਮੇਰੇ ਨਾਲ ਦੋ ਵਾਰੀ ਕੀਤਾ।
ਤੇ ਸਤਨਾਮਪੁਰੇ ਵਾਲੀ ਪੁਲਿਸ ਨੇ ਕੀ ਕਿਹਾ?
ਸਤਨਾਮਪੁਰੇ ਵਾਲੀ ਪੁਲਿਸ ਨੇ ਪਹਿਲਾਂ ਕਿਹਾ ਵੀ ਆਪਾਂ ਮੈਡੀਕਲ ਬਣਾਉਣਾ ਆ, ਫਿਰ ਕਹਿੰਦੇ ਪਰਚਾ ਦਰਜ ਹੋਣਾ ਆ। ਅੱਜ ਮੈਨੂੰ ਬਿਆਨਾਂ ਲਈ ਸੱਦਿਆ ਗਿਆ ਸੀ ਕਿ ਪਰਚਾ ਦਰਜ ਕਰਨਾ, ਤੇ ਦੂਜੀ ਪਾਰਟੀ ਵੀ ਪਹਿਲਾਂ ਹੀ ਸੱਦੀ ਹੋਈ ਸੀ। ਮੇਰਾ ਪਰਚਾ ਤਾਂ ਦਰਜ ਕੀਤਾ ਨਹੀਂ, ਮੈਡੀਕਲ ਕਰਨ ਚਲੇ ਗਏ। ਮੈਂ ਉਹਨਾਂ ਨੂੰ ਇਹ ਵੀ ਮੰਗ ਰੱਖੀ, ਮੈਂ ਕਿਹਾ ਵੀ ਤੁਸੀਂ ਤਾਂ ਕਹਿੰਦੇ ਸੀਗੇ ਪਹਿਲਾਂ ਪਰਚਾ ਕਰਨਾ, ਫਿਰ ਮੈਡੀਕਲ ਹੋਣਾ, ਵੀ ਹੁਣ ਕਿੱਦਾਂ ਮੈਡੀਕਲ ਹੋ ਚੱਲਾ, ਮੇਰੇ ਇੰਨੇ ਦਿਨ ਕਿਉਂ ਨਹੀਂ ਮੈਡੀਕਲ ਕੀਤਾ?
ਸਤਨਾਮਪੁਰੇ ਵਾਲੀ ਪੁਲਿਸ ਨੇ ਦਬਾਅ ਵਿੱਚ ਤੁਹਾਡੇ ਕੋਲ ਕਰਾਇਆ?
ਸਤਨਾਮਪੁਰੇ ਵਾਲਿਆਂ ਨੇ ਇਹ ਬੱਚੇ ਦਾ ਜੋ ਕੀਤਾ ਸੀ, ਜਿਹੜੇ ਬਿਆਨਾਂ ਤੇ ਮੈਂ ਕੀਤਾ ਸੀ, ਉਹਦੇ ਬਿਆਨਾਂ ਦੇ ਵਿੱਚ ਤਾਂ ਕੁਝ ਵੀ ਨਹੀਂ ਲਿਖਿਆ ਪੇਪਰ ਦੇ ਵਿੱਚ, ਲੜਾਈ ਝਗੜੇ ਵਾਲੇ ਕਰਕੇ ਤਾਂ ਉਹਨਾਂ ਨੇ ਦੂਜਾ ਕਰ
ਹੁਣ ਇਹ ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਹੋ ਉਹਨਾਂ ਤੇ?
ਹਾਂਜੀ, ਮੈਂ ਕਾਰਵਾਈ ਕਰਨੀ।
ਤੁਹਾਡੇ ਤੇ ਕੋਈ ਦਬਾਅ ਤਾਂ ਨਹੀਂ?
ਨਾ ਜੀ, ਕੋਈ ਦਬਾਅ ਨਹੀਂ ਹੈਗਾ। ਮੇਰੇ ਬੱਚੇ ਨਾਲ ਇਹ ਕੰਮ ਹੋਇਆ ਆ।
ਜਦੋਂ ਮੈਂ ਨਾ ਇਹਨਾਂ ਨੂੰ ਦੱਸਿਆ, ਇਹ ਮੈਨੂੰ ਕਹਿੰਦੇ, "ਚਮਾਰੀਏ, ਤੂੰ ਕੀ ਕਰ ਲੈਣਾ?" ਮੇਰੀ ਜਾਤ ਨੂੰ ਵੀ ਇਹਨਾਂ ਨੇ ਗਾਲ ਦਿੱਤੀ ਆ ਜੀ। ਮੈਂ ਇਹਨਾਂ ਦੇ ਬੈਠ ਕੇ ਗੱਲ ਕਰਨੀ ਚਾਹੁੰਦੀ ਸੀ, ਪਰ ਇਹਨਾਂ ਨੇ ਸਰਪੰਚ ਦੇ ਸਾਹਮਣੇ ਵੀ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ। ਮੇਰੇ ਹੱਥ ਤੱਕ ਸਾਹਮਣੇ ਚੱਕਣ ਤੇ ਆ ਗਏ ਸਰਪੰਚ ਦੇ ਸਾਹਮਣੇ। ਮੈਂ ਪੰਚਾਂ ਨੂੰ ਵੀ ਦੱਸਿਆ ਸੀ, ਸਰਪੰਚਾਂ ਨੂੰ ਵੀ, ਉਹ ਵੀ ਹੱਕ 'ਚ ਖੜੇ ਸੀ, ਪਰ ਅੱਜ ਮੇਰੇ ਨਾਲ ਕੋਈ ਮੇਰੇ ਮਨ ਨੂੰ ਸਕੂਨ ਨਹੀਂ ਆਇਆ ਕਿ ਜਿਹੜੀ ਮੇਰੇ ਨਾਲ ਗੱਲ ਹੋਈ। ਮੈਂ ਪਰਚਾ ਕਟਾਉਣਾ ਚਾਹੁੰਦੀ ਸੀ, ਪਰ ਮੇਰਾ ਪਰਚਾ ਨਹੀਂ ਕੱਟਿਆ ਤੇ ਰਾਜੀਨਾਮਾ ਹੋ ਗਿਆ।